ਸਭ ਤੋਂ ਵੱਡੀ ਗੱਲ ਕਿ ਉਸ ਇਨਸਾਨ, ਮੈਨੂੰ ਨਹੀਂ ਸਮਝ ਆਈ ਕਿ ਕਿਹੋ ਜਿਹਾ ਹਲਕਾ ਇੰਚਾਰਜ ਦਿੱਤਾ ਹੋਇਆ ਕਾਂਗਰਸ ਨੇ ਸਾਡੇ ਹਲਕੇ ਨੂੰ ਕਿ ਜਿਹਨੂੰ ਇੰਨੀ ਨਹੀਂ ਤਮੀਜ਼ ਕਿ ਇੱਕ ਔਰਤ ਐਮਐਲਏ ਆ ਤੁਹਾਡੀ, ਉਹਦੇ ਵਾਸਤੇ ਕਿਹੋ ਜਿਹਾ ਲਫ਼ਜ਼ ਯੂਜ਼ ਕਰਨੇ ਆ। ਬਾਰ-ਬਾਰ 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 ਮੇਰੇ ਕਾਰੋਬਾਰ ਦੇ ਉੱਤੇ ਉਹਦੀ ਟਿੱਪਣੀ ਹੁੰਦੀ ਆ ਪਿਛਲੇ ਲੰਬੇ ਸਮੇਂ ਤੋਂ। ਮੈਂ ਚਾਹੁੰਦੀ ਨਹੀਂ ਸੀ ਇਹਦੇ ਤੇ ਬੋਲਣਾ, ਬਿਲਕੁਲ ਨਹੀਂ ਸੀ ਬੋਲਣਾ ਚਾਹੁੰਦੀ। ਮੈਂ ਆਪਣੇ ਨਿੱਜੀ, ਮੈਨੂੰ ਜ਼ਰੂਰਤ ਨਹੀਂ ਹੈ ਆਪਣੇ ਕੰਮ ਦੇ ਬਾਰੇ ਦੇ ਵਿੱਚ ਇਹਨੂੰ ਬਾਰ-ਬਾਰ ਸਫਾਈਆਂ ਦੇਣ ਦੀ। ਮਿਹਨਤ ਦੀ ਕਮਾਈ ਜਿਹੜੀ ਮੈਂ ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਮੈਂ ਇੱਕ ਕੰਪਨੀ ਬਣਾਈ ਸੀ, ਜਿਹਦੇ ਤਹਿਤ ਮੈਂ ਆਪਣੇ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕੰਮ ਕਰਦੀ ਰਹੀ ਹਾਂ। ਇਹਨਾਂ ਵਾਂਗੂ ਨਹੀਂ ਹੈ ਕਿ ਆਈਸੀਯੂ 'ਚ ਪਏ ਬੰਦਿਆਂ ਦੇ ਤੁਸੀਂ ਪੈਸੇ ਵੱਟਦੇ ਹੋ, ਅੱਠ ਅੱਠ ਦਿਨ ਮਰੇ ਪਏ ਅੰਦਰ ਬੰਦੇ ਰੱਖ ਕੇ ਉਹਨਾਂ ਦੇ ਪੈਸੇ ਵੱਟਦੇ ਹੋ ਤੁਸੀਂ, ਛੱਬੀਆਂ ਦੇ ਨਾਂ ਤੇ ਤੁਸੀਂ ਕਮਾਈਆਂ ਕਰਦੇ ਹੋ ਝੂਠੀਆਂ ਛੱਬੀਆਂ ਬਣਾ ਕੇ। ਹੋਰ ਜਿਹੜੀ ਨੋਟ ਕਰਨ ਵਾਲੀ ਸੀ ਕਿ ਇਨਸਾਨ ਕਹਿੰਦਾ ਜੀ ਮੈਨੂੰ ਨਹੀਂ ਪਤਾ ਮੇਰੀ ਸਰਕਾਰ ਆਉਣੀ ਆ ਕਿ ਨਹੀਂ। ਤੁਸੀਂ ਦੱਸੋ ਕਿ ਛੋਟੀ ਤੋਂ ਛੋਟੀ ਪਾਰਟੀ ਵੀ ਦਾਅਵਾ ਕਰਦੀ ਆ ਕਿ ਮੈਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਾਡੀ ਸਰਕਾਰ ਬਣਨੀ। ਇਹ ਕਿਹੋ ਜਿਹਾ ਬੰਦਾ ਲਾ ਦਿੱਤਾ ਜਿਹਨੂੰ ਕੋਈ ਪਤਾ ਹੀ ਨਹੀਂਗਾ ਕਿ ਲੀਡਰਸ਼ਿਪ ਹੁੰਦੀ ਕੀ ਆ। ਦੇ ਤੇ ਆ ਜਾਵਾਂ, ਇਹ ਮੈਂ ਆਪਣੀ ਜਿਹੜੀ ਆ ਜਾਤੀ ਗੱਲ ਨਹੀਂ ਸੀ ਕਰਨਾ ਚਾਹੁੰਦੀ, ਪਰ ਇਹਨਾਂ ਨੇ ਮਜਬੂਰ ਕੀਤਾ ਮੈਨੂੰ ਕਿ ਮੈਂ ਖਬਰਦਾਰ ਕਰਨਾ ਚਾਹੁੰਦੀ ਹਾਂ ਕਿ ਮੇਰੇ ਜਾਤੀ ਕਾਰੋਬਾਰ ਜਿਹੜਾ ਕਿ ਬਿਲਕੁਲ ਸਾਫ਼ ਪਾਕ ਤੇ ਮਿਹਨਤ ਦੀ ਕਮਾਈ ਜਿਹੜੀ ਮੈਂ ਕਰਦੀ ਹਾਂ, ਅੱਗੋਂ ਤੋਂ ਇਹੋ ਜਿਹੀ ਮੈਂ ਬਰਦਾਸ਼ਤ ਨਹੀਂ ਕਰੂੰਗੀ ਜੇ ਦੁਬਾਰਾ ਤੋਂ ਦੁਬਾਰਾ ਟਿੱਪਣੀਆਂ ਹੋਣਗੀਆਂ। ਦਾ ਮਤਲਬ ਕਿ ਡਾਕਟਰ ਨਵਜੋਤ ਸਿੰਘ ਦਾਹੀਏ ਨੂੰ ਹਜੇ ਬੜਾ ਕੁਝ ਸਿੱਖਣ ਦੀ ਜ਼ਰੂਰਤ ਆ, ਅਜੇ ਉਹਨੂੰ ਬਹੁਤ ਕੁਝ ਸਮਝਣ ਦੀ ਜ਼ਰੂਰਤ ਆ। ਸਿਆਸਤ ਉਸ ਬੰਦੇ ਦੇ ਨੇੜੇ ਤੇੜੇ ਦੀ ਨਹੀਂ ਲੰਘੀ, ਬੋਲਣ ਦੀ ਉਹਨੂੰ ਤਮੀਜ਼ ਹੈ ਨਹੀਂ ਗੀ। ਅੱਗੇ ਤੋਂ ਬਰਦਾਸ਼ਤ ਨਹੀਂ ਕਰੂੰਗੀ ਮੈਂ, ਬਹੁਤ ਹੋ ਗਿਆ ਕਿ ਜਿੱਥੇ ਮਰਜ਼ੀ ਉਹ ਧਰਨਿਆਂ ਦੇ ਵਿੱਚ ਜਾਵੇ ਤੇ ਜੋ ਉਹਦੇ ਮੂੰਹ ਆਇਆ ਉਹ ਬੋਲੇ, ਔਰ ਅੱਗੇ ਤੋਂ ਲਗਾਮ ਲਗਾਉਣ ਲਈ ਵੀ ਤਿਆਰ ਰਹੇ ਕਿ ਵੀ ਹੁਣ ਅੱਗੇ ਤੋਂ ਲਗਾਮ ਲੱਗੂਗੀ, ਇਹੋ ਜਿਹੀਆਂ ਬੋਲੀਆਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਇਹ ਜਿਹੜਾ ਛੱਪੜਾਂ ਵਾਲਾ ਬਾਰ-ਬਾਰ ਬਾਰ-ਬਾਰ ਜਿਹੜਾ ਦਾਹੀਆ ਸਾਹਿਬ ਨੂੰ ਪਤਾ ਨਹੀਂ ਫੋਬੀਆ ਹੀ ਹੋ ਗਿਆ ਛੱਪੜਾਂ ਦਾ ਕਿ ਜੀ ਛੱਪੜ ਡੂੰਘੇ ਕਰਨੇ ਆ, ਕਹਿੰਦੀ ਛੱਪੜਾਂ ਵਾਸਤੇ ਪੈਸੇ ਦੇਣੇ, ਇਹਦੀਆਂ ਮਸ਼ੀਨਾਂ ਖੜੀਆਂ ਹੋਣੀਆਂ। ਭਾਈ ਸਾਹਿਬ, ਮੇਰੀਆਂ ਕੋਈ ਮਸ਼ੀਨਾਂ ਨਹੀਂ ਖੜੀਆਂ, ਮੇਰਾ ਕੰਮ ਮੇਰਾ ਜਿਹੜਾ ਹੈਗਾ ਹਲਕੇ ਤੋਂ ਬਾਹਰ ਚੱਲਦਾ, ਮੈਨੂੰ ਬਿਲਕੁਲ ਵੀ ਇਸ ਇਦਾਂ ਦੇ ਪੈਸੇ ਦੀ ਜ਼ਰੂਰਤ ਨਹੀਂ, ਪਰਮਾਤਮਾ ਦਾ ਦਿੱਤਾ ਬੜਾ ਕੁਛ ਆ। ਆਪਣੀ ਮਿਹਨਤ ਦੇ ਨਾਲ ਹੀ ਆਪਣਾ ਘਰ ਚਲਾਉਂਦੀ ਹਾਂ ਤੇ ਮਿਹਨਤ ਦੇ ਨਾਲ ਹੀ ਆਪਣੇ ਪਰਿਵਾਰ ਦਾ ਪੇਟ ਪਾਲਦੀ ਹਾਂ। ਇਹੋ ਜਿਹੀਆਂ ਜ਼ਰੂਰਤਾਂ ਤੁਹਾਨੂੰ ਨੇ, ਉਹ ਜਿਹੋ ਜਿਹੀ ਬੰਦੇ ਦੀ ਸੋਚ ਹੁੰਦੀ ਆ ਉਹੋ ਜਿਹੇ ਉਹਦੇ ਮੂੰਹੋਂ ਗੱਲਬਾਤ ਨਿਕਲਦੀ ਆ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਵਿਸ਼ਾ ਹੈ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਭ ਤੋਂ ਸਾਰੇ ਨਕੋਦਰ ਦੀ press, electronic media, print media, social media, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਿਲਕੁਲ ਹੀ ਸ਼ਾਰਟ ਨੋਟਿਸ ਤੇ ਸੱਦੇ ਤੇ ਆਏ ਹੋ। ਬਹੁਤ ਬਹੁਤ ਸ਼ੁਕਰੀਆ। ਹਮੇਸ਼ਾ ਦੀ ਤਰ੍ਹਾਂ ਤੁਸੀਂ ਮੇਰਾ ਡਟ ਕੇ ਸਾਥ ਦਿੰਦੇ ਹੋ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਆ ਉਹ ਹੈਗਾ ਕੱਲ ਡਾਕਟਰ ਨਵਜੋਤ ਸਿੰਘ ਦਾਹੀਆ, ਕਾਂਗਰਸ ਦੇ ਜਿਹੜੇ ਹਲਕਾ ਇੰਚਾਰਜ ਨੇ, ਉਹਨਾਂ ਵੱਲੋਂ ਇੱਕ ਧਰਨਾ ਲਾਇਆ ਗਿਆ ਸੀ, ਜਿਹੜਾ ਧਰਨਾ ਬਿਲਕੁਲ ਬੇਬੁਨਿਆਦ ਤੇ ਨਾ ਜਾਣਕਾਰੀ ਹੋਣ ਦੇ ਘਾਟੇ ਉਹ ਧਰਨਾ ਲੱਗਿਆ ਸੀ। ਬਿਲਕੁਲ ਨਹੀਂ ਉਸ ਇਨਸਾਨ ਨੂੰ ਪਤਾ ਕਿ ਉਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਸਿਰਫ ਤੇ ਸਿਰਫ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਆਪ ਨੂੰ ਦਿਖਾਉਣਾ ਹੁੰਦਾ, ਚਾਹੇ ਗਲਤ ਹੀ ਦਿਖਾਉਣ। ਔਰ ਸਭ ਤੋਂ ਵੱਡੀ ਗੱਲ ਕਿ ਉਸ ਇਨਸਾਨ, ਮੈਨੂੰ ਨਹੀਂ ਸਮਝ ਆਈ ਕਿ ਕਿਹੋ ਜਿਹਾ ਹਲਕਾ ਇੰਚਾਰਜ ਦਿੱਤਾ ਹੋਇਆ ਕਾਂਗਰਸ ਨੇ ਸਾਡੇ ਹਲਕੇ ਨੂੰ ਕਿ ਜਿਹਨੂੰ ਇੰਨੀ ਨਹੀਂ ਤਮੀਜ਼ ਕਿ ਇੱਕ ਔਰਤ ਐਮਐਲਏ ਆ ਤੁਹਾਡੀ, ਉਹਦੇ ਵਾਸਤੇ ਕਿਹੋ ਜਿਹਾ ਲਫ਼ਜ਼ ਯੂਜ਼ ਕਰਨੇ ਆ। ਆਮ ਔਰਤਾਂ ਬਾਰੇ ਉਸ ਇਨਸਾਨ ਦਾ ਕੀ ਨਜ਼ਰੀਆ ਹੋਏਗਾ? ਬਾਰ-ਬਾਰ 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 ਮੇਰੇ ਕਾਰੋਬਾਰ ਦੇ ਉੱਤੇ ਉਹਦੀ ਟਿੱਪਣੀ ਹੁੰਦੀ ਆ ਪਿਛਲੇ ਲੰਬੇ ਸਮੇਂ ਤੋਂ। ਮੈਂ ਚਾਹੁੰਦੀ ਨਹੀਂ ਸੀ ਇਹਦੇ ਤੇ ਬੋਲਣਾ, ਬਿਲਕੁਲ ਨਹੀਂ ਸੀ ਬੋਲਣਾ ਚਾਹੁੰਦੀ ਕਿ ਮੈਂ ਆਪਣੇ ਨਿੱਜੀ, ਮੈਨੂੰ ਜ਼ਰੂਰਤ ਨਹੀਂ ਹੈ ਆਪਣੇ ਕੰਮ ਦੇ ਬਾਰੇ ਦੇ ਵਿੱਚ ਇਹਨੂੰ ਬਾਰ-ਬਾਰ ਸਫਾਈਆਂ ਦੇਣ ਦੀ। ਪਰ ਉਸ ਇਨਸਾਨ ਨੇ, ਕਿਉਂਕਿ ਮਿਹਨਤ ਦੀ ਕਮਾਈ ਜਿਹੜੀ ਮੈਂ ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਮੈਂ ਇੱਕ ਕੰਪਨੀ ਬਣਾਈ ਸੀ, ਜਿਹਦੇ ਤਹਿਤ ਮੈਂ ਆਪਣੇ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕੰਮ ਕਰਦੀ ਰਹੀ ਹਾਂ। ਛੱਪੜਾਂ ਦੀ ਸਫਾਈ ਹੋਵੇ, ਮਿੱਟੀ ਹੋਵੇ, ਭਰਤੀ ਹੋਵੇ, ਕਰਦੀ ਰਹੀ ਹਾਂ। ਉਹਦੇ ਤਹਿਤ ਹੁਣ ਤੱਕ ਹਲਕੇ ਦੇ ਘੱਟੋ ਘੱਟ ਚਾਰ ਟਰਮਾਂ ਦੇ ਸਰਪੰਚ ਮੇਰੇ ਸੰਪਰਕ ਦੇ ਵਿੱਚ ਰਹੇ ਆ ਔਰ ਕਾਂਗਰਸੀ ਵੀ ਬਹੁਤ ਸਾਰੇ ਰਹੇ ਆ, ਜਿਨ੍ਹਾਂ ਨਾਲ ਇੱਕ ਮਾਣ ਹੋਊਗਾ ਕਿ ਮੈਂ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਹਰ ਨਗਰ ਵਾਸਤੇ ਕੁਛ ਨਾ ਕੁਛ ਛੱਡ ਕੇ ਆਉਂਦੀ ਰਹੀ ਹਾਂ ਆਪਣੀ ਹੈਸੀਅਤ ਦੇ ਮੁਤਾਬਕ। ਇਹਨਾਂ ਵਾਂਗੂ ਨਹੀਂ ਹੈ ਕਿ ਆਈਸੀਯੂ 'ਚ ਪਏ ਬੰਦਿਆਂ ਦੇ ਤੁਸੀਂ ਪੈਸੇ ਵੱਟਦੇ ਹੋ, ਅੱਠ ਅੱਠ ਦਿਨ ਮਰੇ ਪਏ ਅੰਦਰ ਬੰਦੇ ਰੱਖ ਕੇ ਉਹਨਾਂ ਦੇ ਪੈਸੇ ਵੱਟਦੇ ਹੋ ਤੁਸੀਂ, ਛੱਬੀਆਂ ਦੇ ਨਾਂ ਤੇ ਤੁਸੀਂ ਕਮਾਈਆਂ ਕਰਦੇ ਹੋ, ਝੂਠੀਆਂ ਛੱਬੀਆਂ ਬਣਾ ਕੇ ਆਯੁਸ਼ਮਾਨ ਕਾਰਡ ਦੇ ਤੁਸੀਂ ਪੈਸੇ ਹੜੱਪਦੇ ਹੋ। ਮਤਲਬ ਇਹੋ ਜਿਹੇ ਇਨਸਾਨ ਨੂੰ ਵੀ ਬੋਲਣ ਦੀ ਜ਼ਰੂਰਤ? ਮੇਰੀ ਤਾਂ ਮਿਹਨਤ ਦੀ ਕਮਾਈ ਆ, ਦਿਨ ਰਾਤ ਬਿਲਕੁਲ ਇੱਕ ਇੱਕ ਪੈਸਾ ਮੇਰਾ ਮਿਹਨਤ ਦਾ ਸੀ, ਜਿਹੜਾ ਮੈਂ ਆਪਣੇ ਹਲਕੇ ਦੇ ਵਿੱਚ ਸੇਵਾ ਦੇ ਤੌਰ ਤੇ ਵੀ ਜਿੱਥੇ ਮੇਰਾ ਹੋ ਸਕਿਆ ਮੈਂ ਉਹ ਕਰਦੀ ਰਹੀ ਹਾਂ। ਔਰ ਐਡੀ ਹੈਰਾਨੀ ਦੀ ਗੱਲ ਕਿ ਹਾਸੋਹੀਣੀਆਂ ਗੱਲਾਂ ਦੇ ਉੱਤੇ ਇਹਨਾਂ ਦੇ ਧਰਨੇ ਹੁੰਦੇ ਆ। ਔਰ ਤੁਸੀਂ ਇੱਕ ਚੀਜ਼ ਹੋਰ ਜਿਹੜੀ ਨੋਟ ਕਰਨ ਵਾਲੀ ਸੀ ਕਿ ਉਹ ਇਨਸਾਨ ਕਹਿੰਦਾ ਜੀ ਮੈਨੂੰ ਨਹੀਂ ਪਤਾ ਮੇਰੀ ਸਰਕਾਰ ਆਉਣੀ ਆ ਕਿ ਨਹੀਂ। ਆ ਪਿੱਛੇ ਜੇ ਇੱਕ ਚੀਜ਼ ਦੇ ਵਿੱਚ ਤੁਸੀਂ ਦੱਸੋ ਕਿ ਛੋਟੀ ਤੋਂ ਛੋਟੀ ਪਾਰਟੀ ਵੀ ਦਾਅਵਾ ਕਰਦੀ ਆ ਕਿ ਮੈਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਾਡੀ ਸਰਕਾਰ ਬਣਨੀ। ਇਹ ਕਿਹੋ ਜਿਹਾ ਬੰਦਾ ਲਾ ਦਿੱਤਾ ਜਿਹਨੂੰ ਕੋਈ ਪਤਾ ਹੀ ਨਹੀਂਗਾ ਕਿ ਲੀਡਰਸ਼ਿਪ ਹੁੰਦੀ ਕੀ ਆ, ਬੋਲ ਕੀ ਹੁੰਦੇ ਲੀਡਰਸ਼ਿਪ ਦੇ। ਲੀਡਰ ਲੋਕਾਂ ਵਾਸਤੇ ਇੱਕ ਮਾਡਲ ਹੁੰਦਾ ਆ ਕਿ ਉਦੋਂ ਉਹਦੇ ਮੂੰਹ ਚੋਂ ਨਿਕਲੀ ਹੋਈ ਹਰ ਇੱਕ ਗੱਲ ਦੇ ਕੋਈ ਮਾਇਨੇ ਹੁੰਦੇ ਆ, ਜਿਹੜੇ ਇਸ ਇਨਸਾਨ ਨੂੰ ਪਤਾ ਹੀ ਨਹੀਂ ਹੈ ਕਿਸੇ ਦਾ ਵੀ। ਔਰ ਦੂਸਰੀ ਗੱਲ ਜਿਹਦੇ ਉੱਤੇ ਧਰਨਾ ਲਾਇਆ ਗਿਆ ਸੀ, ਮੈਂ ਮੁੱਦੇ ਤੇ ਆ ਜਾਵਾਂ। ਇਹ ਮੈਂ ਆਪਣੀ ਜਿਹੜੀ ਆ ਜਾਤੀ ਗੱਲ ਨਹੀਂ ਸੀ ਕਰਨਾ ਚਾਹੁੰਦੀ, ਪਰ ਇਹਨਾਂ ਨੇ ਮਜਬੂਰ ਕੀਤਾ ਮੈਨੂੰ ਕਿ ਮੈਂ ਖਬਰਦਾਰ ਕਰਨਾ ਚਾਹੁੰਦੀ ਹਾਂ ਕਿ ਮੇਰੇ ਜਾਤੀ ਕਾਰੋਬਾਰ ਜਿਹੜਾ ਕਿ ਬਿਲਕੁਲ ਸਾਫ਼ ਪਾਕ ਤੇ ਮਿਹਨਤ ਦੀ ਕਮਾਈ ਜਿਹੜੀ ਮੈਂ ਕਰਦੀ ਹਾਂ, ਅੱਗੋਂ ਤੋਂ ਇਹੋ ਜਿਹੀ ਮੈਂ ਬਰਦਾਸ਼ਤ ਨਹੀਂ ਕਰੂੰਗੀ ਜੇ ਦੁਬਾਰਾ ਤੋਂ ਦੁਬਾਰਾ ਟਿੱਪਣੀਆਂ ਹੋਣਗੀਆਂ। ਔਰ ਜਿਸ ਮੁੱਦੇ ਤੇ ਇਹਨਾਂ ਨੇ ਪ੍ਰੈਸ ਕਾਨਫਰੰਸ ਜਿਹੜਾ ਧਰਨਾ ਲਗਾਇਆ, ਕਹਿੰਦੇ ਕਿ ਜੀ ਚੰਨੀ ਸਾਹਿਬ ਨੇ ਬਿੱਲ ਮਾਫ ਕੀਤੇ ਸੀ ਔਰ ਆਮ ਆਦਮੀ ਪਾਰਟੀ ਦੀ ਦਾ ਨਾਂ ਨਹੀਂ ਲੈਂਦੇ। ਉਹ ਕਹਿੰਦੇ ਜੀ ਐਮਐਲਏ ਜਿਹੜੀ ਆ ਉਹ ਲੂੰਬੜ ਚਾਲਾਂ ਚੱਲਦੀ ਆ ਨਕੋਦਰ ਦੀ, ਜਿਹਨੇ ਇਹ ਇਹੋ ਜਿਹੀ ਭਾਸ਼ਾ ਦਾ ਇਸਤੇਮਾਲ ਕਰਦੇ ਆ ਕਿ ਜੀ ਇਹ ਸਾਡੇ ਜਿਹੜੇ ਨਾ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਬਿੱਲ ਦਿੱਤੇ ਜਾ ਰਹੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਮੈਂ ਆਪਣੇ ਹਲਕੇ ਦੇ ਵਿੱਚ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਟਿਊਬਵੈੱਲ ਹੋਣ, ਪਾਈਪਲਾਈਨਾਂ ਹੋਣ, ਪੰਪ ਸੈੱਟ ਹੋਣ, ਪਾਣੀ ਦੀਆਂ ਟੈਂਕੀਆਂ ਹੋਣ, ਪਾਣੀ ਦੇ ਹੋਰ ਕੰਮ ਹੋਣ, ਦੋਨੇ ਬਲਾਕਾਂ ਦੇ ਵਿੱਚ, ਨਕੋਦਰ ਦੇ ਵਿੱਚ ਵੀ ਤੇ ਨੂਰਮਹਿਲ ਦੇ ਵਿੱਚ ਵੀ, ਹੁਣ ਤੱਕ ਚੌਵੀ ਕਰੋੜ ਨੱਬੇ ਲੱਖ ਅਠਾਸੀ ਹਜ਼ਾਰ ਰੁਪਈਆ ਮੈਂ ਆਪਣੇ ਹਲਕੇ ਦੇ ਵਿੱਚ ਲੈ ਕੇ ਆਈ ਹਾਂ, ਜਿਹਦੀਆਂ ਕੁਛ ਟੈਂਕੀਆਂ ਕੰਪਲੀਟ ਹੋ ਗਈਆਂ, ਕੁਛ ਟੈਂਕੀਆਂ ਸਾਡੀਆਂ ਪਿੰਡਾਂ ਦੇ ਵਿੱਚ ਬਣਦੀਆਂ ਆ, ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਦੀ ਜ਼ਰੂਰਤ ਆ, ਕਿਉਂਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਇੱਕ ਸੁਪਨਾ ਵੀ ਆ ਔਰ ਉਹਨਾਂ ਦਾ ਇੱਕ ਇਹ ਮਨੋਰਥ ਵੀ ਆ ਕਿ ਪੰਜਾਬ ਦੇ ਹਰ ਬਾਸ਼ਿੰਦੇ ਦੇ ਕੋਲ ਸਾਫ਼ ਸੁਥਰਾ ਪੀਣ ਵਾਲਾ ਪਾਣੀ ਪਹੁੰਚਣਾ ਚਾਹੀਦਾ, ਇਹ ਉਹਦਾ ਮੌਲਿਕ ਅਧਿਕਾਰ ਆ। ਉਹਦੇ ਤਹਿਤ ਉਹਦੇ ਤੇ ਪਹਿਰਾ ਦਿੰਦੇ ਹੋਏ ਅਸੀਂ ਇੰਨੇ ਕਰੋੜਾਂ ਰੁਪਈਏ ਹੁਣ ਤੱਕ ਮੈਂ ਆਪਣੇ ਹਲਕੇ ਦੇ ਵਿੱਚ ਲਿਆ ਚੁੱਕੀ ਹਾਂ। ਇਸ ਤੋਂ ਵੀ ਇਲਾਵਾ ਜਿਹੜੀਆਂ ਮੋਟਰਾਂ ਪਿਛਲੇ ਪੈਂਤੀ ਜਾਂ ਚਾਲੀ ਸਾਲ ਤੋਂ ਪੁਰਾਣੀਆਂ ਨੇ ਪਿੰਡਾਂ ਦੇ ਵਿੱਚ ਵਾਟਰ ਸਪਲਾਈ ਦੀਆਂ ਪਾਈਆਂ ਹੋਈਆਂ, ਉਹਦੇ ਵਾਸਤੇ ਵੀ ਤਕਰੀਬਨ ਸਾਢੇ ਪੰਜ ਕਰੋੜ ਰੁਪਏ ਦਾ ਬਜਟ ਜਿਹੜਾ ਸਾਨੂੰ ਸਰਕਾਰ ਵੱਲੋਂ ਮੈਂ ਸਾਰਾ ਬਣਾ ਕੇ ਉਹਨਾਂ ਨੂੰ ਜਿਹੜੀ ਆ ਪ੍ਰਪੋਜ਼ਡ ਕਰਕੇ ਭੇਜੀਆਂ ਸੀ, ਉਹ ਵੀ ਪੈਸੇ ਸਾਨੂੰ ਆ ਰਹੇ ਕਿ ਅਸੀਂ ਪੁਰਾਣੀਆਂ ਮੋਟਰਾਂ ਜਿਹੜੀਆਂ ਪਿੰਡਾਂ ਦੇ ਵਿੱਚ ਚਾਲੀ ਚਾਲੀ ਸਾਲ ਪੁਰਾਣੀਆਂ, ਉਹਨਾਂ ਨੂੰ ਕੱਢ ਕੇ ਤੇ ਉਹਨਾਂ ਦੇ ਬੋਰ ਡੂੰਘੇ ਕਰਕੇ ਉਹਨਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਇਆ ਜਾ ਜਾ ਸਕੇ। ਔਰ ਇਹ ਜਿਹੜਾ ਚੰਨੀ ਸਾਹਿਬ ਦੀ ਗੱਲ ਕਰਦੇ ਸੀ ਕਿ ਚੰਨੀ ਸਾਹਿਬ ਬਿੱਲ ਮਾਫ ਕਰ ਗਏ ਸੀ, ਇਹ ਜਿਹੜੇ ਬਿੱਲ ਖੜੇ ਨੇ, ਜਿਹੜੇ ਅਸੀਂ ਬਿੱਲ ਦੇ ਰਹੇ ਹਾਂ, ਪਿਛਲੀ ਜਦੋਂ ਚੰਨੀ ਸਾਹਿਬ ਹੁਣਾਂ ਦੀ ਸਰਕਾਰ ਹੁੰਦੀ ਸੀ ਜਾਂ ਉਸ ਤੋਂ ਪਹਿਲਾਂ ਕੈਪਟਨ ਦੀ ਸਰਕਾਰ ਹੁੰਦੀ ਸੀ, ਇਹ ਆਪਣੇ ਜਿਹੜੇ ਹੈਗੇ ਆ ਚਾਹੇ ਆਰਟੀਆਂ ਪਾ ਲੈਣ, ਚਾਹੇ ਜੋ ਮਰਜ਼ੀ ਕਢਾ ਲੈਣ, ਜਾਂ ਆਪਣੇ ਸਰਕਾਰ ਦੇ ਕਿਸੇ ਮੰਤਰੀ ਕੋਲੋਂ ਪੁੱਛ ਲੈ ਡਾਕਟਰ ਨਵਜੋਤ ਸਿੰਘ ਦਾਹੀਆ ਕਿ ਉਦੋਂ ਪਾਣੀ ਦੇ ਬਿੱਲ ਜਿਹੜੇ ਉਹ ਕਿੱਥੋਂ ਦਿੱਤੇ ਜਾਂਦੇ ਸੀ। ਚੌਦ੍ਹਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਬਿੱਲ ਦਿੱਤਾ ਗਿਆ ਸੀ ਔਰ ਜਿੰਨੀਆਂ ਹੁਣ ਤੱਕ ਦੇਣਦਾਰੀਆਂ ਖੜੀਆਂ ਇਹ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਦੀਆਂ ਖੜੀਆਂ। ਜਿਹੜੀ ਮੁੱਖ ਗੱਲ ਕਰਨ ਵਾਲੀ ਆ ਕਿ ਜਿਹੜੀਆਂ ਹੁਣ ਦੇਣਦਾਰੀਆਂ ਅਸੀਂ ਕਵਰ ਕਰ ਰਹੇ ਹਾਂ, ਇਹ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਦੀਆਂ ਦੇਣਦਾਰੀਆਂ ਨੇ। ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਬਕਾਇਦਗੀ ਦੇ ਨਾਲ ਆਪਣੇ ਪਿੰਡਾਂ ਦੇ ਮੋਟਰਾਂ ਦੇ ਬਿੱਲ ਜਿਹੜੇ ਆ ਉਹ ਬਿਜਲੀ ਮਹਿਕਮੇ ਨੂੰ ਜਮ੍ਹਾਂ ਕਰਵਾਏ ਆ। ਇਹ ਦੇਣਦਾਰੀਆਂ ਜਿਹੜੀਆਂ ਇਹ ਕਾਂਗਰਸ ਵੇਲੇ ਦੀਆਂ ਖੜੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੇ ਆ। ਔਰ ਕੋਈ ਵੱਡਾ ਮਸਲਾ ਨਹੀਂ ਹੈਗਾ ਜਿੱਥੇ ਅਸੀਂ ਪੱਚੀ ਕਰੋੜ ਰੁਪਈਆ, ਚੌਵੀ ਕਰੋੜ ਨੱਬੇ ਲੱਖ ਅਠਾਸੀ ਹਜ਼ਾਰ ਰੁਪਈਆ ਲੈ ਕੇ ਆ ਗਏ, ਉੱਥੇ ਕੋਈ ਜਿਹੜਾ ਕੋਈ ਵੱਡਾ ਮਸਲਾ ਨਹੀਂ ਇੱਥੇ ਹੈਗਾ ਕਿ ਵੀ ਸਾਨੂੰ ਇਹ ਦੇਣੇ ਜ਼ਰੂਰੀ ਹੁੰਦੇ ਆ। ਇਹਨਾਂ ਦੀ ਦੇਣਦਾਰੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਵੀ ਦਿੱਤੀਆਂ ਸਰਕਾਰ ਨੇ, ਹੁਣ ਵੀ ਇਹ ਨਕੋਦਰ ਬਲਾਕ ਦੇ ਵਿੱਚ ਇੱਕ ਕਰੋੜ ਤੇ ਨੱਬੇ ਲੱਖ ਦੀ ਦੇਣਦਾਰੀ ਹੈ।
ਜਿਹੜਾ ਨੂਰਮਹਿਲ ਬਲਾਕ ਆ, ਉਹਦੇ ਵਿੱਚ ਵੀ ਤਕਰੀਬਨ ਤਕਰੀਬਨ ਕਰੋੜ ਰੁਪਏ ਦੀ ਦੇਣਦਾਰੀ ਹੈ। ਹੁਣ ਮੈਂ ਇੱਥੇ ਇਹ ਦੱਸਣਾ ਚਾਹੁੰਦੀ ਆ ਕਿ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਦੇ ਕੋਲ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਪੈਸੇ ਆਉਂਦੇ ਆ ਜਾਂ ਚੌਦ੍ਹਵੇਂ ਵਿੱਤ ਕਮਿਸ਼ਨ ਦੇ ਪੈਸੇ ਹੁੰਦੇ ਆ, ਉਹਨਾਂ ਦੇ ਖਰਚਣ ਤੋਂ ਬਾਅਦ ਜਿਸ ਵੀ ਪਿੰਡ ਦੇ ਵਿੱਚ ਇਹ ਖਰਚਾ ਕੀਤਾ ਜਾਂਦਾ ਜਾਂ ਜੋ ਵੀ ਉਸ ਪਿੰਡ ਦੀ ਜ਼ਰੂਰਤ ਹੁੰਦੀ, ਉਹਨੂੰ ਖਰਚਣ ਤੋਂ ਬਾਅਦ ਇਹ ਪੈਸਾ ਜਿਹੜਾ ਇਹ ਰਿਜ਼ਰਵ ਪਿਆ ਰਹਿ ਜਾਂਦਾ। ਕਈਆਂ ਕਈਆਂ ਪਿੰਡਾਂ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਵੀ ਇਕੱਠਾ ਹੋਇਆ ਪਿਆ ਕਿ ਉਹ ਕਿਸੇ ਵੀ ਨਾ ਉਹ ਪੈਸਾ ਵਾਪਸ ਜਾ ਸਕਦਾ, ਨਾ ਉਹ ਪੈਸਾ ਕਿਸੇ ਹੋਰ ਪਰਪਸ ਵਾਸਤੇ ਖਰਚਿਆ ਜਾ ਸਕਦਾ। ਉਹ ਪੈਸਾ ਫਜ਼ੂਲ ਦੇ ਵਿੱਚ ਜਿਹੜਾ ਇਹਨਾਂ ਖਾਤਿਆਂ ਦੇ ਵਿੱਚ ਪਿਆ ਔਰ ਇਸ ਦੀ ਰਿਕਵਰੀ ਜਿਹੜੀ ਸਿਰਫ ਇੱਕ ਕਰੋੜ ਤੇ ਨੱਬੇ ਲੱਖ ਦੀ ਰਿਕਵਰੀ ਜਿਹੜੀ ਸਰਕਾਰ ਨੇ ਪੰਦਰ੍ਹਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਬਿੱਲ ਜਿਹੜੇ ਉਹ ਉਤਾਰਨ ਵਾਸਤੇ ਕਹੀ ਆ, ਜਾਂ ਨੂਰਮਹਿਲ ਹਲਕੇ ਦੀ ਕੋਈ ਤਕਰੀਬਨ ਇੱਕ ਕਰੋੜ ਦੀ ਰਿਕਵਰੀ ਆ। ਔਰ ਇਹ ਸਾਰੇ ਜਿਹੜੀਆਂ ਨਾ, ਮਤਲਬ ਤੁਸੀਂ ਕੋਈ ਗੱਲ ਕਰਨ ਗਏ ਹੋ, ਮੇਰੇ ਕੋਲ ਇਸ ਵੇਲੇ ਪੀਡੀ ਪੀਡੀਐਫ ਆ ਪੂਰੇ ਪੰਜਾਬ ਦੇ ਬਿੱਲਾਂ ਦੀ ਕਿ ਜਿਹੜੀ ਕਾਂਗਰਸ ਸਰਕਾਰ ਸੀ ਉਹ ਕਿੰਨੇ ਬਿੱਲ ਛੱਡ ਗਈ। ਚੰਨੀ ਸਾਹਿਬ ਨੇ ਜਿਹੜੇ ਬਿੱਲ ਮਾਫ ਕਰਨ ਦਾ ਦਾਅਵਾ ਕੀਤਾ ਸੀ ਜਾਂ ਜਿਹੜੀ ਅਨਾਉਂਸਮੈਂਟ ਕੀਤੀ ਸੀ, ਇੱਕ ਵੀ ਬਿੱਲ ਉਹ ਮਾਫ ਨਹੀਂ ਕਰਕੇ ਗਏ, ਇੱਕ ਵੀ ਰੁਪਈਆ ਕਿਸੇ ਦਾ ਪੇ ਨਹੀਂ ਕਰਕੇ ਗਏ, ਕੋਈ ਅਮਾਉਂਟ ਉਹ ਖੜੀ ਨਹੀਂ ਕਰਕੇ ਗਏ ਕਿ ਜੀ ਇਸ ਪੈਸੇ ਦੇ ਨਾਲ ਜਾਂ ਇਸ ਬਜਟ ਦੇ ਨਾਲ ਪਿੰਡਾਂ ਦੇ ਜਿਹੜੇ ਉਹ ਬਿੱਲ ਦਿੱਤੇ ਜਾਇਆ ਕਰਨਗੇ। ਉਹ ਉਹ ਸਿਰਫ ਇੱਕ ਜਿਹੜਾ ਤਿੰਨ ਮਹੀਨੇ ਵਾਲਾ ਸਟੰਟ ਸੀਗਾ ਜਿਹਦਾ ਭੁਲੇਖੇ ਦੇ ਵਿੱਚ ਰੱਖ ਕੇ ਔਰ ਬਿੱਲ ਮਾਫੀ ਦੇ ਨਾਂ ਦੇ ਉੱਤੇ ਦੁਬਾਰਾ ਵੋਟਾਂ ਲੈਣ ਦਾ ਇੱਕ ਏਜੰਡਾ ਜਿਹੜਾ ਅਪਣਾਇਆ ਗਿਆ ਸੀਗਾ। ਮੇਰੇ ਕਹਿਣ ਦਾ ਮਤਲਬ ਕਿ ਡਾਕਟਰ ਨਵਜੋਤ ਸਿੰਘ ਦਾਹੀਏ ਨੂੰ ਹਜੇ ਬੜਾ ਕੁਝ ਸਿੱਖਣ ਦੀ ਜ਼ਰੂਰਤ ਆ, ਅਜੇ ਉਹਨੂੰ ਬਹੁਤ ਕੁਝ ਸਮਝਣ ਦੀ ਜ਼ਰੂਰਤ ਆ। ਸਿਆਸਤ ਉਸ ਬੰਦੇ ਦੇ ਨੇੜੇ ਤੇੜੇ ਦੀ ਨਹੀਂ ਲੰਘੀ, ਬੋਲਣ ਦੀ ਉਹਨੂੰ ਤਮੀਜ਼ ਹੈ ਨਹੀਂ ਗੀ। ਅੱਗੇ ਤੋਂ ਬਰਦਾਸ਼ਤ ਨਹੀਂ ਕਰੂੰਗੀ ਮੈਂ, ਬਹੁਤ ਹੋ ਗਿਆ ਕਿ ਜਿੱਥੇ ਮਰਜ਼ੀ ਉਹ ਧਰਨਿਆਂ ਦੇ ਵਿੱਚ ਜਾਵੇ ਤੇ ਜੋ ਉਹਦੇ ਮੂੰਹ ਆਇਆ ਉਹ ਬੋਲੇ, ਔਰ ਅੱਗੇ ਤੋਂ ਲਗਾਮ ਲਗਾਉਣ ਲਈ ਵੀ ਤਿਆਰ ਰਹੇ ਕਿ ਵੀ ਹੁਣ ਅੱਗੇ ਤੋਂ ਲਗਾਮ ਲੱਗੂਗੀ, ਇਹੋ ਜਿਹੀਆਂ ਬੋਲੀਆਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਆਪਣੀ ਪੀੜ੍ਹੀ ਥੱਲੇ ਸੋਟਾ ਫੇਰੇ ਕਾਂਗਰਸ ਕਿ ਉਹਨੇ ਕੀ ਕੀਤਾ ਸੀ। ਪਹਿਲਾਂ ਕਾਂਗਰਸ ਨੂੰ ਸਮਝ ਲਵੇ ਚੰਗੀ ਤਰ੍ਹਾਂ, ਕਾਂਗਰਸ ਦੀ ਕਾਰਜਕਾਰੀ ਨੂੰ ਸਮਝ ਲਏ ਚੰਗੀ ਤਰ੍ਹਾਂ, ਫਿਰ ਆਮ ਆਦਮੀ ਪਾਰਟੀ ਦੀ ਕਾਰਜਕਾਰੀ ਵੱਲ ਤੇ ਉਹ ਉਂਗਲ ਉਠਾਵੇ।
ਐਮਐਲਏ ਸਾਹਿਬ, ਇਹ ਪੈਸੇ ਕਿਹੜੇ ਵਿਭਾਗ ਦੇ ਸੀ? ਇਹਦਾ ਸੈਨੀਟੇਸ਼ਨ ਵਿਭਾਗ ਜਿਹੜਾ, ਉਹਨਾਂ ਨੇ ਨਹੀਂ ਰਿਕਵਰ ਕਰਨੇ ਸੀ? ਆਖਰ ਕਿਉਂ ਆਪਾਂ ਨੂੰ ਵਿੱਤ ਕਮਿਸ਼ਨ ਤੋਂ ਦੇਣੇ ਪੈ ਰਹੇ?
ਤੁਸੀਂ ਇੱਕ ਪਰਿਵਾਰ ਆ, ਆਪਾਂ ਸਾਡਾ ਘਰ ਆ, ਇੱਕ ਇੱਕ ਪੈਸਾ ਸਾਡਾ ਇੱਕ ਥਾਂ ਤੇ ਲੈਪਸ ਪਿਆ, ਲੈਪਸ ਨਹੀਂ ਪਿਆ, ਸਾਡੇ ਕੋਲ ਫਾਲਤੂ ਪਿਆ। ਕੀ ਸਰਕਾਰ ਦੇ ਕੋਲ ਰਾਈਟ ਨਹੀਂ ਹੈ ਜਾਂ ਇੱਕ ਪਰਿਵਾਰ ਦੇ ਮੁਖੀ ਦੇ ਕੋਲ ਇਹ ਰਾਈਟ ਨਹੀਂ ਹੈਗਾ ਕਿ ਜਿਹੜਾ ਪੈਸਾ ਫਜ਼ੂਲ ਦੇ ਵਿੱਚ ਪਿਆ, ਜਿਹਦੀ ਕਿਤੇ ਵਰਤੋਂ ਨਹੀਂ ਹੋ ਸਕਦੀ, ਉਹਨੂੰ ਕਿਤੇ ਨਾ ਕਿਤੇ ਵਰਤੋਂ ਕੀਤੀ ਜਾ ਸਕੇ? ਜਿਹੜੀਆਂ ਪੁਰਾਣੀਆਂ ਸਰਕਾਰਾਂ, ਇਹਨਾਂ ਨੇ ਤਾਂ ਕੋਈ ਫੰਡ ਢੰਗ ਨਾਲ ਖਰਚਿਆ ਹੀ ਨਹੀਂ ਸੀ, ਆਉਂਦਾ ਕਿਸੇ ਵਾਸਤੇ ਸੀ, ਖਰਚਦੇ ਕਿਸੇ ਵਾਸਤੇ ਸੀ। ਇਹ ਜਿਹੜੇ ਪੈਸੇ ਪਏ, ਕੋਈ ਇਹਨਾਂ ਦਾ ਆਸਰਾ? ਜਦੋਂ ਪਿਛਲੀਆਂ ਸਰਕਾਰਾਂ ਚੌਦ੍ਹਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਬਿੱਲ ਦਿੰਦੀਆਂ ਰਹੀਆਂ, ਤੇ ਜੇ ਆਮ ਆਦਮੀ ਪਾਰਟੀ ਨੇ ਜਿਹੜੇ ਥੋੜੇ ਬਹੁਤੇ ਸਟੈਂਡਿੰਗ ਇਹਨਾਂ ਦੇ ਜਿਹੜੇ ਕੰਡੇ ਖਿਲਾਰੇ ਹੋਏ ਆ, ਜੇ ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਤੇ ਉਹਦੇ ਵਿੱਚ ਹਰਜ ਕੀ ਆ? ਔਰ ਇੱਕ ਹੋਰ ਚੀਜ਼, ਜਿਸ ਵੀ ਪਿੰਡ ਦੇ ਵਿੱਚੋਂ ਮੈਨੂੰ ਇੱਥੇ ਸ਼ਾਇਦ ਧਾਲੀਵਾਲ ਜਾਂ ਸਮਥਿੰਗ ਕੋਈ ਨੇੜੇ ਤੇੜੇ ਦਾ ਪਿੰਡ ਸੀਗਾ ਜਿਨ੍ਹਾਂ ਦਾ ਬਿੱਲ ਕੋਈ ਦਸ ਤੋਂ ਬਾਰਾਂ ਲੱਖ ਰੁਪਏ ਦਾ ਸੀ, ਉੱਥੋਂ ਮੈਨੂੰ ਫੋਨ ਆਇਆ ਬੀਡੀਓ ਸਾਹਿਬ ਦਾ ਕਿ ਇਹ ਕਹਿੰਦੇ ਵੀ ਅਸੀਂ ਆਹ ਕੰਮ ਕਰਨਾ। ਇੱਕ ਹੋਰ ਤੁਹਾਡੀ ਜਾਣਕਾਰੀ ਦੱਸਾਂ, ਮੈਂ ਆਪਣੇ ਕਾਰਜਕਾਲ ਦੇ ਵਿੱਚ ਤਕਰੀਬਨ ਹਲਕੇ ਦੇ ਵਿੱਚ ਦੋ ਤੋਂ ਢਾਈ ਸੌ ਮੋਟਰ ਜਿਹੜੀ ਆ, ਉਹ ਛੋਟੀਆਂ ਮੋਟਰਾਂ ਲਗਵਾਈਆਂ ਹਲਕੇ ਦੇ ਵਿੱਚ, ਜਿੱਥੇ ਵੀ ਕਿਤੇ ਨੂੰ ਜ਼ਰੂਰਤ ਸੀ ਕਿ ਜਿੱਥੇ ਵੀ ਕਿਸੇ ਨੂੰ ਪਾਣੀ ਦੀ ਜ਼ਰੂਰਤ ਹੈ, ਉੱਥੇ ਪਹੁੰਚਾਈ ਜਾਂਦੀ ਆ। ਮੈਂ ਉਹਨਾਂ ਨੂੰ ਕਿਹਾ ਕਿ ਬੀਡੀਓ ਸਾਹਿਬ, ਤੁਸੀਂ ਬਿੱਲ ਲੈਣਾ ਤਾਂ ਲੈ ਲਓ, ਕੋਈ ਗੱਲ ਨਹੀਂ, ਇਸ ਅਮਾਉਂਟ ਦੇ ਵਿੱਚ ਇਹਨਾਂ ਨਾਲ ਕਮਿਟਮੈਂਟ ਕਰ ਦਿਓ, ਮੈਂ ਦੇ ਦੂੰ ਦਸ ਲੱਖ ਰੁਪਈਆ ਹੋਰ। ਸਾਡੇ ਕੋਲ ਪਾਣੀ ਦੇ ਪੈਸੇ ਖੁੱਲ੍ਹੇ ਨੇ, ਕੋਈ ਮਸਲਾ ਨਹੀਂ ਹੈ ਕਿ ਹਰ ਕੰਮ ਦਾ ਇੱਕ ਤਰੀਕਾ ਹੁੰਦਾ, ਹਰ ਇੱਕ ਹੈੱਡ ਹੁੰਦਾ, ਕਿੱਥੋਂ ਕਿਸ ਕੰਮ ਵਾਸਤੇ ਪੈਸੇ ਖਰਚੇ ਜਾ ਸਕਦੇ ਆ। ਇਹ ਪੰਚਾਇਤਾਂ ਦੇ ਅਮਾਉਂਟ ਆ, ਇਹ ਪੰਚਾਇਤਾਂ ਦੀ ਮਾਲਕੀ ਪੈਸੇ ਆ, ਔਰ ਜਿਹੜੀਆਂ ਪਾਣੀ ਦੀਆਂ ਟੈਂਕੀਆਂ ਉਹ ਪੰਚਾਇਤਾਂ ਸੰਭਾਲਦੀਆਂ ਆ, ਉਹ ਪੰਚਾਇਤਾਂ ਦਾ ਅਧਿਕਾਰ ਖੇਤਰ ਆ। ਇਸ ਕਰਕੇ ਉਹ ਇਸ ਹੈੱਡ ਦੇ ਵਿੱਚੋਂ ਜਿਹੜੇ ਬਿੱਲ ਦੇ ਸਕਦੇ, ਵੈਸੇ ਵੀ ਬਿੱਲ ਦੇ ਸਕਦੇ ਆ। ਇਨਫੈਕਟ ਜਿਹੜੀਆਂ ਡੇਲੀ ਦੇ ਰੂਟੀਨ ਦੇ ਵਿੱਚ ਜਿਹੜੇ ਉਹਨਾਂ ਨੂੰ ਕੋਈ ਰਿਪੇਅਰ ਪੈਂਦੀ ਆ, ਜਾਂ ਉਹਨਾਂ ਨੇ ਆਪਣੇ ਕਰਿੰਦੇ ਨੂੰ ਤਨਖਾਹ ਦੇਣੀ ਆ, ਜਾਂ ਰੂਟੀਨ ਦੇ ਵਿੱਚ ਕੋਈ ਰਿਪੇਅਰ ਕਰਨੀ ਆ, ਕੋਈ ਚੀਜ਼ ਨਵੀਂ ਪਾਉਣੀ ਆ, ਕੋਈ ਵਾਟਰ ਸਪਲਾਈ ਦੀ ਮੋਟਰ ਨਵੀਂ ਪਾਉਣੀ ਆ, ਕੋਈ ਵੀ ਕੰਮ ਕਰਨਾ ਹੋਵੇ ਉਹ ਇਸੇ ਹੀ ਫੰਡ ਦੇ ਵਿੱਚੋਂ ਕੀਤਾ ਜਾਂਦਾ। ਸੋ ਬਿੱਲ ਵੀ ਇਸੇ ਫੰਡ ਦੇ ਵਿੱਚੋਂ ਦਿੱਤੇ ਜਾ ਸਕਦੇ ਆ, ਕਿਉਂਕਿ ਸਟੈਂਡਿੰਗ ਅਮਾਉਂਟਸ ਆ ਇਹਨਾਂ ਦੀਆਂ, ਇਹ ਵੱਡੀਆਂ ਹੋ ਗਈਆਂ। ਹੁਣ ਵਾਲੇ ਬਿੱਲ ਤਾਂ ਸਰਕਾਰ ਨਾਲ ਦੀ ਨਾਲ ਦੇ ਰਹੀ ਆ। ਸਰਕਾਰ ਨੇ ਬਿਲਕੁਲ ਲੋਕਾਂ ਦੇ ਉੱਤੇ ਕੋਈ ਬੋਝ ਨਹੀਂ ਪਾਇਆ, ਇਹ ਜਿਉਂਦੇ ਤਿਉਂ ਪੈਸੇ ਪਏ ਆ, ਇਹ ਕੋਈ ਵੱਡੀ ਅਮਾਉਂਟ ਹੈ ਵੀ ਨਹੀਂ। ਜੇ ਮੈਂ ਮੈਨੂੰ ਮੇਰੇ ਕਿਸੇ ਖਾਤੇ ਦੇ ਵਿੱਚੋਂ ਜਾਂ ਕਿਸੇ ਹੋਰ ਹੈੱਡ ਦੇ ਵਿੱਚੋਂ ਇਹ ਪੈਸੇ ਜਾ ਸਕਦੇ ਹੋਣਗੇ ਤਾਂ ਅਸੀਂ ਬਿੱਲ ਉਧਰੋਂ ਵੀ ਪੇ ਕਰ ਦਿਆਂਗੇ। ਅਸੀਂ ਤਾਂ ਹੁਣ ਇਹਨਾਂ ਦੇ ਇਹ ਤਾਂ ਖਾ ਪੀ ਕੇ ਨਿਕਲ ਗਏ, ਅਸੀਂ ਤਾਂ ਪੂਰੇ ਕਰਨੇ ਹੀ ਆ ਨਾ ਪੈਸੇ ਮਹਿਕਮਿਆਂ ਦੇ, ਔਰ ਇਸ ਮਹਿਕਮੇ ਦੇ ਪੈਸੇ ਵੀ ਜਿੱਦਾਂ ਵੀ ਪੂਰੇ ਹੋਣਗੇ ਕਰਾਂਗੇ,
ਜਿਹੜੀਆਂ ਪੰਚਾਇਤਾਂ ਕੋਲ ਪੈਸੇ ਨਾ ਹੋਏ ਤੇ
ਨਹੀਂ ਹੋਣਗੇ ਨੋ ਪ੍ਰੋਬਲਮ। ਉਹਨਾਂ ਨੂੰ ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ, ਕਿਸੇ ਨੂੰ ਕੁਛ ਨਹੀਂ ਕਿਹਾ ਜਾ ਰਿਹਾ। ਜਿੱਥੇ ਅਮਾਉਂਟ ਇੱਕ ਪਈ ਆ ਜਿਹੜੀ ਯੂਜ਼ ਕੀਤੀ ਜਾ ਸਕਦੀ ਆ, ਉਸ ਨਗਰ ਨੂੰ ਉਸ ਪੈਸੇ ਦੀ ਜ਼ਰੂਰਤ ਨਹੀਂ ਗੀ, ਸਿਰਫ ਉਹੀ ਪੈਸਾ ਚੱਕਿਆ ਜਾ ਰਿਹਾ। ਜਿਨ੍ਹਾਂ ਕੋਲ ਨਹੀਂ ਗੇ ਸਰਕਾਰ ਕਰੇਗੀ, ਆਪਣੇ ਆਪੇ ਕਰੇਗੀ ਉਹਨਾਂ ਦੇ। ਕੋਈ ਸਰਕਾਰ ਕਿਸੇ ਪੰਚਾਇਤ ਨੂੰ ਕੋਈ ਨੋਟਿਸ ਨਹੀਂ ਹੈ, ਕਿਸੇ ਪੰਚਾਇਤ ਤੇ ਕੋਈ ਬੋਝ ਨਹੀਂ ਹੈ, ਕਿਸੇ ਸਰਪੰਚ ਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਦਿੱਤੀ ਜਾ ਰਹੀ ਕਿ ਬਿੱਲ ਤੁਸੀਂ ਦੇਣੇ, ਕਿਉਂਕਿ ਸਾਡੀ ਸਰਕਾਰ ਸਾਡੇ ਟਾਈਮ ਦੇ ਵਿੱਚ ਜਿੰਨੇ ਵੀ ਮੰਥਲੀ ਬਿੱਲ ਆਉਂਦੇ ਆ ਉਹ ਸਾਰੇ ਦੇ ਸਾਰੇ ਬਿੱਲ ਜਿਹੜੇ ਸਰਕਾਰ ਪੇ ਕਰਦੀ ਆ।
ਕੱਲ੍ਹ ਕੱਲ੍ਹ
ਮੈਂ ਫੇਰ ਕਹਿੰਦੀ ਆ, ਇਹ ਸਟੈਂਡਿੰਗ ਅਮਾਉਂਟ ਜਿਹੜੀ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਦੇ ਪੈਸੇ ਨੇ, ਬਾਅਦ ਦੇ ਨਹੀਂ ਹੈਗੇ।
ਕਾਂਗਰਸੀ ਆਗੂ ਕਹਿੰਦੇ ਆ ਕਿ ਬੀਡੀਪੀਓ ਦੁਆਰਾ ਜਿਹੜਾ ਸਾਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ, ਸਾਡੇ ਜਿਹੜੇ ਅਹ, ਸਰਪੰਚ ਹੈਗੇ ਆ, ਪੰਚ ਹੈਗੇ ਆ।
ਬਿਲਕੁਲ ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ। ਮੈਂ ਫੇਰ ਕਹਿ ਰਹੀ ਹਾਂ ਕਿ ਜਿੱਥੇ ਕਿਤੇ ਪੈਸੇ ਪਏ ਆ ਉਸ ਪੈਸੇ ਨੂੰ ਰਿਕਵਰ ਕੀਤਾ ਜਾ ਰਿਹਾ, ਅਦਰਵਾਈਜ਼ ਕਿਸੇ ਨੂੰ ਤੰਗ ਨਹੀਂ ਕੀਤਾ ਜਾ ਰਿਹਾ। ਔਰ ਜਿੱਥੇ ਵੀ ਕਿਤੇ ਕਿਸੇ ਸਰਪੰਚ ਨੂੰ ਪੈਸਿਆਂ ਦੀ ਜ਼ਰੂਰਤ ਆ, ਜਿੱਥੇ ਪੈਸੇ ਵੈਸੇ ਹੀ ਪਏ ਆ ਤੇ ਯੂਜ਼ ਕਰ ਲਓ, ਕਿੱਥੇ ਵੀ ਕਿਤੇ ਪੈਸਿਆਂ ਦੀ ਜ਼ਰੂਰਤ ਆ ਉੱਥੇ ਮੈਂ ਬੀਡੀਓ ਸਾਹਿਬ ਨੂੰ ਕਹਿ ਦਿੱਤਾ ਸੀ ਕਿ ਅਸੀਂ ਪੈਸੇ ਖੁਦ ਪਾ ਦੇਵਾਂਗੇ ਉਹਦੇ ਵਿੱਚ, ਤੁਸੀਂ ਹਜੇ ਰੁੱਕ ਕੇ ਬਿੱਲ ਪੇ ਕਰ ਦਿਓ।
ਕੱਲ੍ਹ ਦੇ ਕੰਮ ਉੱਥੇ ਨਾ ਕਨਫਿਊਜ਼ ਆ ਜਿਹੜੇ ਪੰਚਾਂ ਸਰਪੰਚਾਂ ਨੂੰ ਵੀ ਆ ਵੀ ਜੇ ਸਰਕਾਰ ਨੇ ਪੈਸੇ ਲੈਣੇ ਤਾਂ ਸਰਕਾਰ ਸਿੱਧਾ ਲੈ ਲਵੇ, ਸਰਪੰਚਾਂ ਪੰਚਾਂ ਤੋਂ ਕਿਉਂ ਉਹਨਾਂ ਕੋਲ ਪਹਿਲੋਂ ਕਹਿੰਦੇ ਵੀ ਤੁਸੀਂ ਆਪਣੇ ਮਤੇ ਪਾਓ, ਫਿਰ ਉਹ ਕਰੋਗੇ, ਫਿਰ ਸੈਕਟਰੀ ਪਾਊਗਾ, ਫਿਰ ਉਹ ਪੈਸੇ ਦਿੱਤੇ ਜਾਣਗੇ।
ਤੁਸੀਂ ਇੱਕ ਕਾਇਦਾ ਕਾਨੂੰਨ ਹੁੰਦਾ ਹਰ ਇੱਕ ਕੰਮ ਦਾ, ਮੈਂ ਮੈਂ ਸਮਝਾਉਂਦੀ, ਹਰ ਕੰਮ ਦਾ ਇੱਕ ਕਾਇਦਾ ਕਾਨੂੰਨ ਹੁੰਦਾ।
ਜੋ ਇਹ ਕੱਲ੍ਹ ਦਾ ਉਹਨਾਂ ਨੂੰ ਪੰਚਾਂ ਸਰਪੰਚਾਂ ਨੂੰ ਦੱਸਿਆ।
ਪੰਚਾਇਤ ਫੰਡ ਦੇ ਵਿੱਚ ਜਿਹੜਾ ਪੰਚਾਇਤ ਦਾ ਇੱਕ ਖਾਤਾ ਆ, ਉਹਦੇ ਵਿੱਚੋਂ ਇੱਕ ਵੀ ਰੁਪਈਆ ਬੀਡੀਓ ਜਾਂ ਸਰਕਾਰੀ ਮਹਿਕਮਾ ਜਿਹੜਾ ਸਾਡਾ ਬਲਾਕ ਡਿਵੈਲਪਮੈਂਟ ਆਫੀਸਰ ਆ, ਪੰਚਾਇਤ ਦੇ ਰਾਹੀਂ ਹੀ ਉਹ ਰੁਪਈਆ ਨਿਕਲਣਾ, ਚਾਹੇ ਇੱਕ ਕੱਢ ਲਓ ਤੇ ਚਾਹੇ ਲੱਖ ਕੱਢ ਲਓ, ਪੰਚਾਇਤ ਹੀ ਮਤਾ ਪਾਊਗੀ, ਪੰਚਾਇਤ ਹੀ ਉਹਦੀ ਮਨਜ਼ੂਰੀ ਦਊਗੀ, ਫਿਰ ਹੀ ਉਹ ਜਿਹੜੇ ਬਿੱਲ ਉਹ ਉਹ ਪੈਸਾ ਉਹਦੇ ਵਿੱਚੋਂ ਕੱਢਿਆ ਚਾਹੀਦਾ। ਹੈੱਡ ਕੋਈ ਵੀ ਹੋਵੇ, ਇਹ ਨਹੀਂ ਕਿ ਇਸੇ ਹੈੱਡ ਦੀ ਗੱਲ ਕਰਦੇ, ਕੋਈ ਵੀ ਹੈੱਡ ਹੋਵੇ ਪੰਚਾਇਤ ਦਾ, ਹਰ ਹੈੱਡ ਦੇ ਵਿੱਚੋਂ ਮਤੇ ਤੋਂ ਬਿਨਾਂ ਇੱਕ ਰੁਪਈਆ ਨਹੀਂ ਨਿਕਲ ਸਕਦਾ।
ਓਕੇ।
ਪੰਚਾਂ ਸਰਪੰਚਾਂ ਨੂੰ ਪ- ਕਾਂਗਰਸ ਵੱਲੋਂ ਡਰਾਇਆ ਜਾ ਰਿਹਾ ਵੀ ਤੁਹਾਡੇ ਤੇ ਪਰਚੇ ਦਰਜ ਹੋਣੇ ਜੇ ਤੁਸੀਂ ਇਹ ਪੈਸੇ ਮਿਸ ਆਫ ਯੂਜ਼ ਜਿਹੜਾ ਫੰਡ ਕੀਤਾ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸਾਰੇ ਮੇਰੇ ਹਲਕੇ ਦੇ ਪੰਚਾਂ ਤੇ ਸਰਪੰਚਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਕਿਸੇ ਦਬਾਅ ਥੱਲੇ ਤੁਹਾਡੇ ਕੋਲੋਂ ਕੋਈ ਵੀ ਰਿਕਵਰੀ ਹੋਵੇ ਤੇ ਤੁਸੀਂ ਮੈਨੂੰ ਅਪਰੋਚ ਕਰ ਸਕਦੇ ਆ। ਕਿਸੇ ਕਿਸਮ ਦਾ ਤੁਹਾਡੇ ਤੇ ਕੋਈ ਦਬਾਅ ਨਹੀਂ ਹੈਗਾ। ਜੇ ਤੁਸੀਂ ਪੈਸੇ ਨਹੀਂ ਦੇਣੇ ਚਾਹੁੰਦੇ ਤਾਂ ਪੈਸੇ ਤੁਹਾਡੇ ਕੋਲੋਂ ਨਹੀਂ ਲਏ ਜਾਣਗੇ। ਔਰ ਜਿਹੜੇ ਪਰਚਿਆਂ ਵਾਲੀ ਗੱਲ ਆ, ਉਹ ਜਾਣ ਬੁੱਝ ਕੇ ਕਾਂਗਰਸ ਦੇ ਲੀਡਰ ਭਰਮ ਭੁਲੇਖੇ ਫੈਲਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪੰਚਾਇਤਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਆਪਣੀਆਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਣ, ਕਿਉਂਕਿ ਕਿਸੇ ਕਿਸਮ ਦੀ ਕੋਈ ਵੀ ਤੰਗੀ ਕਿਸੇ ਵੀ ਪਾਸੇ ਪੰਚਾਇਤਾਂ ਨੂੰ ਨਹੀਂ ਦਿੱਤੀ ਜਾ ਰਹੀ। ਪੰਚਾਇਤਾਂ ਦੀ ਮਰਜ਼ੀ ਦੇ ਨਾਲ ਹੀ ਜਿਹੜੇ ਇਹ ਅਮਾਉਂਟ ਲਏ ਜਾਣਗੇ, ਅਦਰਵਾਈਜ਼ ਨਹੀਂ ਲਏ ਜਾਣਗੇ। ਕਿਉਂਕਿ ਕੱਲ੍ਹ ਨੂੰ ਇਨ ਕੇਸ ਮਹਿਕਮਾ ਜੇ ਕਿਸੇ ਟੈਂਕੀ ਦਾ ਬਿੱਲ, ਜੇ ਕੋਈ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਆਊਗੀ ਜਾਂ ਕੋਈ ਬਿਜਲੀ ਦੇ ਕਨੈਕਸ਼ਨ ਦੀ ਪਰੇਸ਼ਾਨੀ ਆਊਗੀ, ਤਾਂ ਉਹ ਸਿਰਫ ਉਸ ਪੰਚਾਇਤ ਨਹੀਂ ਝੱਲਣੀ ਹੁੰਦੀ ਹੈ। ਇਸ ਕਰਕੇ ਪੰਚਾਇਤ ਦੇ ਕੋਆਪਰੇਸ਼ਨ ਦੇ ਨਾਲ ਹੀ ਜਿਹੜਾ ਕੰਮ ਉਹ ਹੋਏਗਾ। ਜਿਹੜੀ ਪੰਚਾਇਤ ਨਹੀਂ ਦੇਣਾ ਚਾਹੇਗੀ, ਉਹਦੇ ਪੈਸੇ ਨਹੀਂ ਲਏ ਜਾਣਗੇ। ਧੰਨਵਾਦ ਜੀ।
ਇੱਕ ਜਿਹੜਾ ਤੁਸੀਂ ਆਪਣੇ ਦੇ ਕਾਰੋਬਾਰ ਤੇ ਦੁਕ- ਗੱਲ ਕੀਤੀ ਆ, ਉਹ ਇੱਕ ਵਾਰੀ ਤੁਸੀਂ ਕਲੀਅਰ ਕਰ ਹੀ ਦਿਓ ਵੀ ਲੋਕਾਂ ਨੂੰ ਵੀ ਕੀ ਤੁਹਾਡਾ ਕਾਰੋਬਾਰ ਹੈ ਜਾਂ ਕਿਹੜਾ ਤੇ ਤੁਹਾਡੇ ਤੇ ਉਂਗਲੀ ਚੁੱਕਦੇ ਵਾਰ-ਵਾਰ।
ਸਾਰੀ ਮੇਰਾ ਸਾਰਾ ਹਲਕਾ ਜਾਣਦਾ ਕਿ ਮੇਰਾ ਕਾਰੋਬਾਰ ਕੀ ਆ। ਮੈਂ ਦੋ ਹਜ਼ਾਰ ਦੋ ਤੋਂ ਲੈ ਕੇ ਆਪਣਾ ਕਾਰੋਬਾਰ ਕਰ ਰਹੀ ਹਾਂ। ਜਦੋਂ ਸਟਾਰਟ ਕੀਤਾ ਸੀ, ਮੈਂ ਸਿਰਫ ਆਪਣੇ ਨਗਰ ਤੋਂ ਸਟਾਰਟ ਕੀਤਾ ਸੀ। ਮੈਂ ਆਪਣੇ ਨਗਰ ਵਾਸਤੇ, ਜਦੋਂ ਮੈਂ ਸਰਪੰਚ ਬਣੀ ਹਾਂ, ਸੰਮਤੀ ਮੈਂਬਰ ਬਣੀ ਹਾਂ, ਮੈਂ ਆਪਣੇ ਨਗਰ ਦੇ ਰਸਤੇ ਚੌੜੇ ਕਰਨ ਵਾਸਤੇ, ਆਪਣੇ ਨਗਰ ਦੀਆਂ ਸੜਕਾਂ ਬਣਾਉਣ ਵਾਸਤੇ ਇੱਕ ਜੇਸੀਬੀ ਖਰੀਦੀ ਸੀ, ਜਿਹੜੀ ਬਾਅਦ ਦੇ ਵਿੱਚ ਬਿਜ਼ਨਸ ਦਾ ਰੂਪ ਧਾਰਨ ਕਰ ਗਈ। ਮੇਰਾ ਖਿਆਲ ਮੈਂ ਆਪਣੇ ਹਲਕੇ ਦੇ ਹਲਕੇ ਦੇ ਹਰ ਪਿੰਡ ਦਾ ਛੱਪੜ ਡੂੰਘਾ ਕੀਤਾ ਜਦੋਂ ਮੈਂ ਸਰਪੰਚ ਹੀ ਹੁੰਦੀ ਸੀ ਅਜੇ। ਉਹ ਮੇਰਾ ਇੱਕ ਬਿਜ਼ਨਸ ਬਣ ਗਿਆ ਸੀ। ਉਸ ਤੋਂ ਬਾਅਦ ਮੈਂ ਹੌਲੀ ਹੌਲੀ ਕਰਕੇ ਛੱਪੜਾਂ ਤੋਂ ਬਾਅਦ ਫਿਰ ਅਸੀਂ ਭਰਤੀਆਂ ਵੱਲ ਨੂੰ ਨਿਕਲ ਗਏ, ਫਿਰ ਬੇਸਮੈਂਟਾਂ ਹੋ ਗਈਆਂ, ਫਿਰ ਆਊਟ ਆਫ ਸਟੇਟ ਹੋ ਗਿਆ ਔਰ ਮੇਰਾ ਮੋਸਟਲੀ ਕੰਮ ਜਿਹੜਾ ਉਹ ਆਊਟ ਆਫ ਸਟੇਟ ਚੱਲਦਾ। ਔਰ ਇਹ ਜਿਹੜਾ ਛੱਪੜਾਂ ਵਾਲਾ ਬਾਰ-ਬਾਰ ਬਾਰ-ਬਾਰ ਜਿਹੜਾ ਦਾਹੀਆ ਸਾਹਿਬ ਨੂੰ ਪਤਾ ਨਹੀਂ ਫੋਬੀਆ ਹੀ ਹੋ ਗਿਆ ਛੱਪੜਾਂ ਦਾ ਕਿ ਜੀ ਛੱਪੜ ਡੂੰਘੇ ਕਰਨੇ ਆ, ਕਹਿੰਦੀ ਛੱਪੜਾਂ ਵਾਸਤੇ ਪੈਸੇ ਦੇਣੇ, ਇਹਦੀਆਂ ਮਸ਼ੀਨਾਂ ਖੜੀਆਂ ਹੋਣੀਆਂ। ਭਾਈ ਸਾਹਿਬ, ਮੇਰੀਆਂ ਕੋਈ ਮਸ਼ੀਨਾਂ ਨਹੀਂ ਖੜੀਆਂ, ਮੇਰਾ ਕੰਮ ਮੇਰਾ ਜਿਹੜਾ ਹੈਗਾ ਹਲਕੇ ਤੋਂ ਬਾਹਰ ਚੱਲਦਾ। ਮੈਨੂੰ ਬਿਲਕੁਲ ਵੀ ਇਸ ਇੱਦਾਂ ਦੇ ਪੈਸੇ ਦੀ ਜ਼ਰੂਰਤ ਨਹੀਂ, ਪਰਮਾਤਮਾ ਦਾ ਦਿੱਤਾ ਬੜਾ ਕੁਛ ਆ। ਮੈਂ ਆਪਣੀ ਮਿਹਨਤ ਦੇ ਨਾਲ ਹੀ ਆਪਣਾ ਘਰ ਚਲਾਉਂਦੀ ਹਾਂ ਤੇ ਮਿਹਨਤ ਦੇ ਨਾਲ ਹੀ ਆਪਣੇ ਪਰਿਵਾਰ ਦਾ ਪੇਟ ਪਾਲਦੀ ਹਾਂ। ਇਹੋ ਜਿਹੀਆਂ ਜ਼ਰੂਰਤਾਂ ਤੁਹਾਨੂੰ ਨੇ। ਉਹ ਜਿਹੋ ਜਿਹੀ ਬੰਦੇ ਦੀ ਸੋਚ ਹੁੰਦੀ ਆ, ਉਹੋ ਜਿਹੇ ਉਹਦੇ ਮੂੰਹੋਂ ਗੱਲਬਾਤ ਨਿਕਲਦੀ ਆ, ਉਹੋ ਜਿਹੇ ਉਹ ਲੋਕਾਂ ਦੂਸਰਿਆਂ ਵਾਸਤੇ ਜਿਹੜਾ ਉਹ ਸ਼ਬਦ ਯੂਜ਼ ਕਰਦਾ। ਅਦਰਵਾਈਜ਼ ਕਾਰੋਬਾਰ ਵਾਸਤੇ ਤਾਂ ਸਾਰੀ ਦੁਨੀਆ ਨੂੰ ਪਤਾ, ਕਿਹਨੂੰ ਨਹੀਂ ਪਤਾ? ਹਲਕੇ ਦੇ ਕਿਹੜੇ ਇਨਸਾਨ ਨੂੰ ਨਹੀਂ ਪਤਾ ਕਿ ਮੇਰਾ ਕੰਮ ਕੀ ਹੈ?
ਅੱਜ ਤੱਕ ਤਾਂ ਕਦੀ ਕਿਸੇ ਨੇ ਉਂਗਲ ਨਹੀਂ ਉਠਾਈ। ਉਹਨਾਂ ਨੂੰ ਪਤਾ ਹੈ ਕਿ ਇਹ ਮਿਹਨਤੀ ਲੇਡੀ ਆ। ਬਸ ਸਿਰੇ ਦੀ ਗੱਲ ਇਹ ਆ ਕਿ ਇਹਨਾਂ ਲੋਕਾਂ ਕੋਲ ਬਰਦਾਸ਼ਤ ਹੀ ਨਹੀਂ ਹੋ ਰਿਹਾ। ਇਹਨਾਂ ਦੇ ਬਰਦਾਸ਼ਤ ਤੋਂ ਬਾਹਰ ਆ ਕਿ ਇੱਕ ਲੇਡੀ ਕਿਵੇਂ ਦਿਨ ਰਾਤ ਭੱਜੀ ਫਿਰਦੀ ਆ, ਕਿਵੇਂ ਹਲਕੇ ਦੇ ਕੰਮ ਕਰ ਰਹੀ ਆ, ਕਿਵੇਂ ਹਲਕੇ ਦੀ ਡਿਵੈਲਪਮੈਂਟ ਚੱਲ ਰਹੀ ਆ। ਉਹ ਇਹਨਾਂ ਦੀ ਬਰਦਾਸ਼ਤ ਤੋਂ ਬਾਹਰ ਆ, ਅਦਰਵਾਈਜ਼ ਹੋਰ ਕੋਈ ਮਸਲਾ ਨਹੀਂ ਹੈ। ਧੰਨਵਾਦ ਜੀ।